ਤਾਂ ਨਾਕੇ ਤੇ ਖੜੇ ASI ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਜੋ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਰਅਸਲ ਇਹ ਗੁਰਦਾਸਪੁਰ ਜ਼ਿਲ੍ਹੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ASI ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਜਦੋਂ ਨਾਕੇ ਤੇ ਖੜਾ ਹੁੰਦਾ ਹੈ ਤੇ ਡਿਊਟੀ ਤੇ ਤੈਨਾਤ ਹੁੰਦਾ। ਤਾਂ ਨਾਕੇ ਤੇ ਵੱਡੀ ਵਾਰਦਾਤ ਵਾਪਰੀ ਹੈ। ਜਾਣਕਾਰੀ ਅਨੁਸਾਰ ਮੋਟਰਸਾਈਕਲ ਤੇ ਆਏ ਇੱਕ ਨੌਜਵਾਨ ਵੱਲੋਂ ਨਾਕੇ ਤੇ ਮੌਜੂਦ ਪੰਜਾਬ ਪੁਲਿਸ ਦੇ ਇੱਕ ASI ਤੇ ਸਿੱਧੀਆਂ-ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ASI ਬਾਲ-ਬਾਲ ਬਚ ਗਿਆ ਹੈ ਤੇ ਨਾਕੇ ਤੇ ਮੌਜੂਦ ਪੁਲਿਸ ਕਰਮੀਆਂ ਵੱਲੋਂ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਸ ਦਾ ਮੋਟਰਸਾਈਕਲ ਵੀ ਹੈ ਜਿਹੜਾ ਪੁਲਿਸ ਨੇ ਕਾਬੂ ਦੇ ਵਿੱਚ ਲੈ ਲਿਆ। ਮੌਕੇ ਤੇ ਡੀਐਸਪੀ ਮੋਹਨ ਸਿੰਘ ਤੇ ਥਾਣਾ ਸਦਰ ਦੇ ਐਸਐਚਓ ਅਮਨਦੀਪ ਸਿੰਘ ਵੀ ਪਹੁੰਚੇ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਬਾਈਕ ਤੇ ਕਾਨੂੰਵਾਲ ਬਾਈਪਾਸ ਵੱਲੋਂ ਬਹੁਤ ਤੇਜ਼ ਗਤੀ ਨਾਲ ਆ ਰਹੇ ਸੀ। ਬੱਬਰੀ ਬਾਈਪਾਸ ਤੇ ਆ ਕੇ ਉਸ ਦਾ ਜਿਹੜਾ ਮੋਟਰਸਾਈਕਲ ਹੈ ਉਹ ਫਿਸਲ ਗਿਆ ਤੇ ਉਹ ਹੇਠਾਂ ਡਿੱਗ ਗਿਆ। ਤਾਂ ਨਾਕੇ ਤੇ ਮੌਜੂਦ ਇੱਕ ASI ਵੱਲੋਂ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਖੇਤਾਂ ਵੱਲ ਨੂੰ ਦੌੜ ਗਿਆ। ਉਸ ਨੂੰ ਦੌੜਦਾ ਦੇਖ ਨਾਕੇ ਤੇ ਮੌਜੂਦ ਇੱਕ ਹੋਰ ASI, ਜਿਸ ਦਾ ਨਾਮ ਸਤਵਿੰਦਰ ਪੱਟੀ ਦੱਸਿਆ ਜਾ ਰਿਹਾ, ਉਸ ਵੱਲੋਂ ਉਸ ਦਾ ਪਿੱਛਾ ਕੀਤਾ ਜਾਂਦਾ ਹੈ ਤੇ ASI ਨੂੰ ਪਿੱਛੋਂ ਆਉਂਦਾ ਦੇਖ ਕੇ ਨੌਜਵਾਨ ਆਪਣੀ ਪਿਸਟਲ ਨਾਲ ਹਵਾਈ ਫਾਇਰ ਕਰ ਦਿੰਦਾ ਹੈ। ਪਰ ASI ਨੇ ਪਿੱਛਾ ਕਰਨਾ ਨਹੀਂ ਛੱਡਿਆ ਤੇ ਉਸ ਵੱਲੋਂ ਦੋ ਸਿੱਧੇ-ਸਿੱਧੇ ਫਾਇਰ ਵੀ ਕੀਤੇ ਗਏ। ਇਸ ਦੇ ਬਾਵਜੂਦ ਉਸ ਨੌਜਵਾਨ ਨੂੰ ASI ਨੇ, ਜੋ ਸਤਵਿੰਦਰ ਪੱਟੀ ਸੀ, ਉਹ ਮੌਕੇ ਤੇ ਪਹੁੰਚੇ ਤੇ ਨਾਕੇ ਤੇ ਹੋਰ ਪੁਲਿਸ ਕਰਮੀਆਂ ਦੀ ਸਹਾਇਤਾ ਨਾਲ ਉਸ ਨੂੰ ਕਾਬੂ ਕਰ ਲਿਆ। ਤਾਂ ਜਾਣਕਾਰੀ ਅਨੁਸਾਰ ਜੋ ਨੌਜਵਾਨ ਸੀ ਦੌੜ ਰਿਹਾ ਸੀ, ASI ਨੂੰ ਦੇਖ ਕੇ ਉਸ ਦਾ ਪਿੱਛਾ ਜਿਹੜਾ ਹੋਰਨਾਂ ਬਦਮਾਸ਼ਾਂ ਵੱਲੋਂ ਕੀਤਾ ਜਾ ਰਿਹਾ ਸੀ, ਜੋ ਕਿ ਕਾਰਾਂ ਤੇ ਸਵਾਰ ਸਨ ਤੇ ਗੋਲੀ ਚਲਾਉਣ ਵੇਲੇ ਨੌਜਵਾਨ ਕੋਲੋਂ ਪਿਸਟਲ ਖੋਹ ਕੇ ਜਿਹੜੇ ਮੌਕੇ ਤੇ ਫਰਾਰ ਹੋ ਜਾਂਦੇ ਨੇ। ਉਦੋਂ ਤੱਕ ਥਾਣਾ ਸਦਰ ਦੀ ਪੁਲਿਸ ਤੇ ਹੋਰ ਕਰਮਚਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਨੇ ਪਿੱਛਾ ਕਰਕੇ ਮੁੱਖ ਮੁਲਜ਼ਮ ਅਤੇ ਉਸਦੇ ਦੋ ਹੋਰ ਸਾਥੀਆਂ ਨੂੰ ਕਾਬੂ ਕਰ ਲਿਆ ਤੇ ਕਾਰਵਾਈ ਲਈ ਥਾਣਾ ਸਦਰ ਲੈ ਗਏ। ਜੀ ਹਾਂ, ਘਟਨਾ ਗੁਰਦਾਸਪੁਰ ਦੀ ਦੱਸੀ ਜਾ ਰਹੀ ਹੈ, ਜਿੱਥੇ ਨਾਕੇ ਤੇ ਖੜੇ ASI ਨੂੰ ਸਿੱਧੀਆਂ-ਸਿੱਧੀਆਂ ਗੋਲੀਆਂ ਮਾਰ ਕੇ ਡਰਾਇਆ ਜਾਂਦਾ ਹੈ, ਹਵਾਈ ਫਾਇਰ ਕੱਢੇ ਜਾਂਦੇ ਨੇ, ਜਦਕਿ ਉਹਨਾਂ ਦੀ ਗਲਤੀ ਸਿਰਫ ਇਹ ਸੀ ਕਿ ਉਹ ਨੌਜਵਾਨ ਜੋ ਸੜਕ ਤੇ ਡਿੱਗ ਗਿਆ, ਉਸਨੇ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕਰਦੇ ਸੀ, ਪਰ ਨੌਜਵਾਨ ਉੱਠ ਕੇ ਹਵਾਈ ਫਾਇਰ ਕਰਦਾ ਹੈ ਤੇ ਭੱਜ ਜਾਂਦਾ ਹੈ ਤੇ ASI ਦੇ ਵੱਲੋਂ ਉਸ ਦਾ ਪਿੱਛਾ ਵੀ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਉਸ ਨੌਜਵਾਨ ਦੇ ਪਿੱਛੇ ਜਿਹੜੇ ਬਦਮਾਸ਼ ਨੇ ਉਹ ਲੱਗੇ ਹੋਏ ਸਨ। ਤਾਂ ਜਦੋਂ ਉਸ ਨੌਜਵਾਨ ਨੇ ਦੋ ਫਾਇਰ ਕੱਢੇ, ਜਦੋਂ ਉਸਨੇ ਦੋ ਹਵਾਈ ਫਾਇਰ ਕੱਢੇ, ਤਾਂ ਜਿਹੜੇ ਨੌਜਵਾਨ ਬਦਮਾਸ਼ ਕਾਰਾਂ 'ਚ ਸਵਾਰ ਸਨ ਉਸ ਕੋਲੋਂ ਪਿਸਟਲ ਖੋਹ ਕੇ ਫਰਾਰ ਹੋ ਜਾਂਦੇ ਨੇ। ਪਰ ਪੁਲਿਸ ਹੈ ਜਿਹੜਾ ਮੌਕੇ ਤੇ ਮੁਲਜ਼ਮ ਨੂੰ ਕਾਬੂ ਕਰ ਲੈਂਦੀ ਹੈ ਤੇ ਜਿਹੜੇ ਕਾਰਾਂ 'ਚ ਬਦਮਾਸ਼ ਸਵਾਰ ਸਨ ਉਹਨਾਂ ਦੀ ਜਿਹੜੀ ਜਾਂਚ ਪੜਤਾਲ ਹੈ ਉਹ ਜਾਰੀ ਹੈ। SMZ bureau news.